ਜ਼ਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ Harsimrat Kaur Badal ਹੋਰੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰੀਏ, ਧਰਮੀ ਫੌਜੀ ਦਾ ਪਰਿਵਾਰ ਅੱਗੇ ਲੱਗਿਆ ਹੋਇਆ, ਤਾਂ ਗੱਲਬਾਤ ਕਰ ਲੈਣੇ। ਬੀਬਾ ਜੀ, ਤੁਸੀਂ ਪਹੁੰਚ ਰਹੇ ਹੋ ਲਗਾਤਾਰ, ਤੁਸੀਂ ਮੁਹਿੰਮ ਦੇ ਵਿੱਚੋਂ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ। ਇਹ ਪੰਥਕ ਇਲਾਕਾ ਹਮੇਸ਼ਾ ਪੰਥ ਦੇ ਨਾਲ ਖੜਿਆ ਰਿਹਾ ਹੈ ਤੇ ਅੱਜ ਇੱਕ ਧਰਮੀ ਫੌਜੀ ਦਾ ਪਰਿਵਾਰ ਅੱਗੇ ਆਇਆ ਹੈ, ਉਹ ਵੀ ਇੱਕ ਬੀਬੀ। ਤੇ ਝੂਠੀ ਸਰਕਾਰਾਂ ਦੇ ਝੂਠੇ ਵਾਅਦਿਆਂ ਤੋਂ ਲੋਕਾਂ ਨੇ 9 ਸਾਲ 'ਚ ਦੋਵਾਂ ਨੂੰ, ਕਾਂਗਰਸ ਤੇ ਝਾੜੂ ਨੂੰ ਦੇਖ ਲਿਆ ਤੇ ਸਾਰੇ ਅੱਜ ਤੱਕੜੀ ਵਾਲੀ ਪੰਥ ਦੀ ਪਾਰਟੀ ਨੂੰ ਯਾਦ ਕਰ ਰਹੇ ਨੇ ਤੇ ਇਹ ਝੂਠੀ ਪਾਰਟੀਆਂ ਨੂੰ ਸਬਕ ਸਿਖਾਉਣ ਵਾਸਤੇ ਤਿਆਰ ਬਰ ਤਿਆਰ ਨੇ। ਤੇ ਇੱਕ ਧਰਮੀ ਫੌਜੀ ਦਾ ਸਤਿਕਾਰ, ਜਿਹੜੀ ਕੌਮ ਦੀ ਅਮਾਨਤ ਨੇ, ਉਹ ਬੀਬੀ ਰੰਧਾਵਾ ਜੀ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਆਪਣੇ ਘਰਾਂ ਤੋਂ ਨਿਕਲ ਪਏ ਨੇ, ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ ਸਾਰਿਆਂ ਤਾਈਂ ਜਾ ਕੇ ਜ਼ੋਰ ਲਾ ਰਹੇ ਨੇ।
ਠੀਕ ਹੈ। ਰਾਜਾ ਵੜਿੰਗ ਹੋਰੀ ਕਹਿੰਦੇ ਨੇ ਕਿ ਜੇਕਰ ਚਿੱਟੇ ਦਾ ਨਸ਼ਾ ਰੋਕਣਾ ਹੈ ਤਾਂ ਅਫੀਮ ਖਵਾਈ ਜਾਏ, ਨਾਲ ਪੋਸਤ ਖਵਾਈ ਜਾਵੇ। ਇਸ ਨੂੰ ਕਿਵੇਂ ਦੇਖ ਰਹੇ ਹੋ? ਇੱਕ ਨਸ਼ਾ ਤਾਂ ਬੰਦ ਨਹੀਂ ਹੋ ਰਿਹਾ, ਦੂਜਾ ਨਸ਼ਾ ਲਵਾ ਰਹੇ ਨੇ ਜੀ।
ਕਾਂਗਰਸ ਤੋਂ ਹੋਰ ਆਸ ਕੀ ਰੱਖ ਸਕਦੇ ਆ, ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕਰਤਾ, ਨਸਲਕੁਸ਼ੀ ਕਰਕੇ ਲੱਖਾਂ ਸਾਡੇ ਸਿੰਘਾਂ ਨੂੰ ਸ਼ਹੀਦ ਕਰਤਾ, ਜਿਨ੍ਹਾਂ ਨੇ ਇਹ ਧਰਮੀ ਫੌਜੀ ਪਰਿਵਾਰ ਨੂੰ ਇਹਨਾਂ ਗਰੀਬੀ 'ਚ ਧੱਕਤਾ, ਜੇਲ੍ਹਾਂ 'ਚ ਧੱਕਤਾ ਤੇ ਕਤਲ ਉਹਨਾਂ ਦੇ ਕਰਤੇ। ਜੇ ਕਹਿੰਦੇ ਇੰਦਰਾ ਮੇਰੀ ਮਾਂ ਹੈ, ਇਹੋ ਜਿਹੇ ਰਾਜੇ ਵੜਿੰਗ ਤੋਂ ਤੁਸੀਂ ਆਸ ਕੀ ਕਰਦੇ ਹੋ? ਇਹ ਤਾਂ ਚਾਹੁੰਦੇ ਨੇ ਕਿ ਪੰਜਾਬ ਕਦੇ ਖੜੇ ਨਾ ਹੋਏ, ਇਹਨਾਂ ਦੇ ਬੱਚੇ ਹਮੇਸ਼ਾ ਨਸ਼ੇੜੀ ਬਣੇ ਰਹੇ।
ਪਾਰਲੀਮੈਂਟ 'ਚ ਰਹਿੰਦੇ ਹੋ, ਪਾਰਲੀਮੈਂਟ 'ਚ ਨਹੀਂ ਕਦੀ ਇਹ ਗੱਲ ਹੋਈ ਕਿ ਤੁਸੀਂ ਹਿੰਦੁਸਤਾਨ ਚਾਹੁੰਦੇ ਹੋ ਜਾਂ ਖਾਲਿਸਤਾਨ ਚਾਹੁੰਦੇ ਹੋ? ਰਾਜਾ ਵੜਿੰਗ ਹੋਰੀ ਇੱਥੇ ਆਉਂਦੇ ਨੇ, ਲੋਕਾਂ ਤੋਂ ਪੁੱਛਦੇ ਨੇ ਤੁਸੀਂ ਹਿੰਦੁਸਤਾਨ ਚਾਹੁੰਦੇ ਹੋ, ਖਾਲਿਸਤਾਨ ਚਾਹੁੰਦੇ ਹੋ। ਕਿਵੇਂ ਇੱਕ ਜੋੜਿਆ ਜਾ ਰਿਹਾ ਜੀ ਇਸ ਨੂੰ ਲੋਕਾਂ ਨੂੰ ਖਾਲਿਸਤਾਨ ਦੇ ਨਾਲ?
ਇਹ ਸਾਰੇ ਦਿੱਲੀ ਦੀ ਪਾਰਟੀਆਂ ਦੇ ਏਜੰਸੀਆਂ ਦਾ ਇਹਨਾਂ ਦਾ ਏਜੰਡਾ ਹੈ ਕਿ ਪੰਜਾਬੀਆਂ ਨੂੰ ਬਦਨਾਮ ਕਰੀਏ, ਇਹਨਾਂ ਨੂੰ ਲੋਕਾਂ ਦੀ ਨਜ਼ਰਾਂ 'ਚ ਖਾਲਿਸਤਾਨੀ, ਆਤੰਕਵਾਦੀ, ਵੱਖਵਾਦੀ ਦਿਖਾ ਕੇ ਬਾਕੀ ਸਾਰੇ ਹਿੰਦੂਆਂ ਨੂੰ ਡਰਾਇਆ ਜਾਏ।
ਠੀਕ ਹੈ,
ਸਭ ਤੋਂ ਜਿਹੜੀ ਕੌਮ ਹੈਗੀ ਜਿਹੜੇ ਦੇਸ਼ ਵਾਸਤੇ ਸਭ ਤੋਂ ਵੱਡੀ ਕੁਰਬਾਨੀਆਂ ਦਿੰਦੀ ਆਈ ਹੈ, ਦੇਸ਼ ਦੀ ਆਜ਼ਾਦੀ ਵਿੱਚ ਵੀ ਸਭ ਤੋਂ ਵੱਡੀ ਕੁਰਬਾਨੀਆਂ, ਗੁਰਧਾਮਾਂ ਨੂੰ ਆਜ਼ਾਦ ਕਰਾਇਆ ਜਦ ਅੰਗਰੇਜ਼ਾਂ ਦਾ ਰਾਜ ਸੀਗਾ, ਜਦ ਦੇਸ਼ ਨਹੀਂ ਆਜ਼ਾਦ ਹੋਇਆ ਸੀ, ਇਸ ਬਹਾਦਰ ਕੌਮ ਨੇ ਗੁਰਦੁਆਰੇ ਆਜ਼ਾਦ ਕਰਾਏ ਸੀ।
ਠੀਕ ਹੈ।
ਤੇ ਮਹਾਤਮਾ ਗਾਂਧੀ ਨੇ ਉਸ ਟਾਈਮ ਕਿਹਾ ਸੀ ਆਜ਼ਾਦੀ ਦੀ ਸਭ ਤੋਂ ਪਹਿਲੀ ਜਿੱਤ ਹੈ। ਉਹਦੇ ਬਾਅਦ ਦੇਸ਼ ਦੀ ਆਜ਼ਾਦੀ ਵਿੱਚ 80% ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਤੇ ਅੱਜ ਇਸ ਵੱਡੇ ਦੇਸ਼ ਦਾ ਢਿੱਡ ਭਰਨ ਦਾ ਵੀ ਸਭ ਤੋਂ ਵੱਡਾ ਯੋਗਦਾਨ ਪੰਜਾਬੀ ਪਾਉਂਦੇ ਨੇ, ਸਿੱਖ ਪਾਉਂਦੇ ਨੇ। ਲੇਕਿਨ ਇਸ ਕੌਮ ਨੂੰ ਤੁਸੀਂ ਦੇਖਿਆ ਖਤਮ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ ਜਿੱਥੇ ਹਰ ਹੀਲੇ ਅਪਣਾਏ ਗਏ, ਸਭ ਤੋਂ ਵੱਡਾ ਹੀਲਾ ਮੈਂ ਕਹਿੰਦੀ ਜਿਹੜੇ ਹੁਣੇ ਹੜ੍ਹ ਆਏ ਨੇ, ਇਹ ਹੜ੍ਹਾਂ ਵੀ ਕੁਦਰਤ ਦੀ ਜਿੰਨੀ ਸੀ ਉਸ ਤੋਂ ਵੱਧ ਮੈਨ ਮੇਡ ਆਪਦਾ, ਇਨਸਾਨ ਦੀ ਅਣਗਹਿਲੀ ਗਲਤੀਆਂ ਕਰਕੇ ਡੈਮਾਂ ਦਾ ਕੰਟਰੋਲ ਕੇਂਦਰ ਦੇ ਹੱਥ 'ਚ ਦੇਤਾ ਆਪਣੀ ਕੁਰਸੀ ਖਾਤਰ। ਜਦ ਪਾਣੀ ਦੀ ਲੋੜ ਸੀ ਤਾਂ ਪਾਣੀ ਹਰਿਆਣੇ ਨੂੰ ਦੇਤਾ, ਰਾਜਸਥਾਨ ਨੂੰ ਦੇਤਾ ਕੁਰਸੀ ਦੀ ਖਾਤਰ। ਜਿਹੜਾ ਪੰਜਾਬ ਦੇ ਹਰੇਕ ਹੱਕ ਦੇ ਨਾਲ ਜਿਹਨੇ ਸਮਝੌਤਾ ਕਰਤਾ ਕੁਰਸੀ ਦੀ ਖਾਤਰ, ਕਰਜ਼ਾਈ ਕਰ ਛੱਡਿਆ ਪੰਜਾਬ। ਤੇ ਹੜ੍ਹਾਂ 'ਚ 12,500 ਕਰੋੜ ਦਾ ਜਿਹੜੀ ਆਪਦਾ ਦੀ ਰਾਸ਼ੀ ਉਹ ਵੀ ਛੱਕ ਗਏ।
ਜੀ ਜੀ।
ਤੇ ਹੁਣ ਇਹੋ ਜਿਹੀ ਪਾਰਟੀਆਂ ਤੋਂ ਆਪਾਂ ਆਸ ਕੀ ਰੱਖ ਸਕਦੇ? ਇਕੱਲੇ ਸਾਨੂੰ ਬਦਨਾਮ ਹੀ ਕਰ ਸਕਦੇ, ਉਹ ਦੇਣ ਜੋਗੇ ਤਾਂ ਹੈ ਹੀ ਨਹੀਂ।